ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਜੀ। ਲਓ ਜੀ, ਟਾਈਮ ਤੇ ਹੈਗਾ ਦੁਪਹਿਰ ਦਾ ਤੇ ਆਪਾਂ ਬਣਾਉਂਦੇ ਆ ਚਣਿਆਂ ਨੂੰ ਮਾੜਾ ਜਿਹਾ ਗ੍ਰਾਈਂਡ ਕਰਕੇ ਇਹਨਾਂ ਦੀ ਗਿਚਕ। ਇਧਰ ਆਪਾਂ ਵੀ ਕੋਹ ਰੱਖ ਲਏ ਕਾਜੂ, ਇਹਨਾਂ ਨੂੰ ਗ੍ਰਾਈਂਡ ਕਰਦੇ ਆ। ਤੇ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ, ਜਿਹੜੇ ਚੈਨਲ ਤੇ ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੇ ਪਹਿਲੇ ਭੈਣਾਂ ਭੈਣ ਭਰਾ ਸਭ ਨਾਲ ਜੁੜੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਸੋਹਣੇ ਸੋਹਣੇ ਕਮੈਂਟ ਕਰੋ। ਤੁਸੀਂ ਵੀ ਦੱਸਿਓ ਸਾਰੇ ਭੈਣ ਭਰਾ ਵੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਵੀ ਬਣਾਇਓ ਤੇ ਖਾਇਓ। ਤੇ ਚਲੋ ਜੀ, ਫਿਰ ਆਪਾਂ ਜਾਂਦੇ ਹਾਂ ਰਸੋਈ 'ਚ, ਮੈਂ ਇਹਨਾਂ ਨੂੰ ਗ੍ਰਾਈਂਡ ਕਰ ਲਾਂ ਮਾੜੇ ਜਿਹੇ। ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਫਿਰ ਆਪਾਂ ਗੁੜ ਦੇਸੀ ਘਿਓ ਪਾ ਕੇ ਦੋ ਕੁ ਚਮਚੇ ਗੁੜ ਪਗਰਾਉਂਦੇ ਹਾਂ, ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਤੇ ਫਿਰ ਤੁਸੀਂ ਵੇਖਿਓ। ਇੱਧਰ ਇੱਕ ਕੌਲੀ ਗੁੜ, ਇਹ ਗੁੜ ਪੁਰਾਣਾ, ਇਹਦਾ ਰੰਗ ਚੇਂਜ ਹੋਇਆ ਤੇ ਪਾਉਣਾ ਆਪਾਂ ਇਹੋ ਹੀ ਆ। ਤੇ ਇੱਧਰ ਪਾਤਾ ਦੋ ਤਿੰਨ ਚਮਚੇ ਦੇਸੀ ਘਿਓ। ਹੁਣ ਇਹਦੇ ਵਿੱਚ ਪਾ ਦਿੰਦੇ ਆਪਾਂ ਗੁੜ। ਜਦੋਂ ਇਹ ਐਨ ਗੁੜ ਸਾਰਾ ਘੁਲ ਗਿਆ, ਫਿਰ ਇਹਦੇ ਵਿੱਚ ਪਾ ਦਾਂਗੇ ਆ ਚਣੇ ਗ੍ਰਾਈਂਡ ਕੀਤੇ ਦੜੜ ਫੜੜ, ਵਿੱਚ ਆ ਨਾਰੀਅਲ ਦਾ ਬਰੂਦਾ ਤੇ ਵਿੱਚ ਕੁਝ ਸੌਂਫ। ਗੈਸ ਕਰ ਲਾਂ ਫੁੱਲ। ਇਹ ਪਲੇਟ ਦੇ ਵਿੱਚ ਲਾ ਲਿਆ ਘਿਓ, ਘਿਓ ਲਾ ਕੇ ਰੱਖ ਲਿਆ। ਇਹਦੇ ਵਿੱਚ ਆਪਾਂ ਗਿਚਕ ਜਿਹੜੀ ਸੈੱਟ ਕਰਾਂਗੇ। ਪਾਉਣ ਨੂੰ ਘਿਓ ਆਪਾਂ ਡਾਲਡਾ ਪਾ ਸਕਦੇ ਹਾਂ, ਉਹ ਤੇ ਆਪਾਂ ਬਾਜ਼ਾਰੋਂ ਵੀ ਜਿਹੜੀਆਂ ਗਿਚਕਾਂ ਲਿਆਉਂਦੇ ਉਹ ਤੇ ਉਹ ਵੀ ਫਿਰ ਆਪਾਂ ਖਾ ਲੈਂਦੇ ਹਾਂ। ਚੰਗੀ ਤਰ੍ਹਾਂ ਇਹਨੂੰ ਆਪਾਂ ਪਗਰਾ ਕੇ ਜਦੋਂ ਇਹਦੀਆਂ ਢੇਲੀਆਂ ਜਿਹੜੀਆਂ, ਤੁਸੀਂ ਵੀ ਬਣਾਇਓ ਗਿਚਕ ਚਣਿਆਂ ਦੀ ਤੇ ਖਾਇਓ। ਮੂੰਗਫਲੀਆਂ ਨਾਲੋਂ ਚਣਿਆਂ ਦੀ ਗਿਚਕ ਜਿਹੜੀ ਬਹੁਤ ਵਧੀਆ। ਇੱਕ ਕੌਲੀ ਚਣੇ, ਇੱਕ ਕੌਲੀ ਗੁੜ, ਦੋ ਚਮਚੇ ਦੇਸੀ ਘਿਓ ਤੇ ਥੋੜ੍ਹੀ ਜਿਹੀ ਸੌਂਫ, ਥੋੜ੍ਹੀ ਥੋੜ੍ਹਾ ਜਿਹਾ ਨਾਰੀਅਲ ਦਾ ਬਰੂਦਾ। ਲਓ ਜੀ, ਗੁੜ ਆਪਣਾ ਗਿਆ ਜੇ ਪੱਗਲ।
ਪਰ ਇਹਨੂੰ ਆਪਾਂ ਫਿਰ ਵੀ ਚੰਗੀ ਤਰ੍ਹਾਂ ਰਲਾਉਂਦੇ ਹਾਂ। ਗੁੜ ਨੇ ਘਿਓ ਜਿਹੜਾ ਐਨ ਛੱਡਤਾ ਜੀ। ਹੁਣ ਆਪਾਂ ਵੇ ਕਾਜੂ ਗ੍ਰਾਈਂਡ ਕੀਤੇ ਤੇ ਆ ਜਿਹੜਾ ਹੈਗਾ ਵਾ ਚਣੇ, ਇਹ ਪਾ ਦਿੰਦੇ ਆ। ਥੋੜ੍ਹੀ ਜਿਹੀ ਪਾ ਦਿੱਤੀ ਸੌਂਫ, ਉਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ ਨਾਰੀਅਲ ਦਾ ਬਰੂਦਾ। ਕੜਾਹੀ ਨੂੰ ਲਾ ਕੇ ਆਪਾਂ ਥੱਲੇ ਥੱਲੇ ਲਾ ਕੇ ਇਹਨੂੰ ਚੰਗੀ ਤਰ੍ਹਾਂ ਰਲਾਉਂਦੇ ਹਾਂ। ਤੁਸੀਂ ਇਸ ਤਰੀਕੇ ਦੇ ਨਾਲ ਗਿੱਜਕ ਬਣਾਇਓ, ਬਣਾ ਕੇ ਖਾਇਓ, ਬੱਚਿਆਂ ਨੂੰ ਖਵਾਇਓ, ਆਪ ਖਾਇਓ ਤੇ ਫਿਰ ਤੁਸੀਂ ਵੇਖਿਓ। ਹੁਣ ਇਹਨੂੰ ਆਪਾਂ ਕੱਢ ਲਈਏ ਪਲੇਟ 'ਚ, ਕੱਢ ਕੇ ਤੇ ਕੌਲੀ ਦੀ ਮਦਦ ਦੇ ਨਾਲ ਇਹਨੂੰ ਆਪਾਂ ਸੈੱਟ ਕਰਦੇ ਹਾਂ, ਕਿਉਂਕਿ ਉੱਦਾਂ ਤੇ ਗਰਮ ਵਾ। ਓ ਵਾਹਿਗੁਰੂ।
ਲਓ ਜੀ, ਇਹਨੂੰ ਆਪਾਂ ਕਰਤਾ ਸੈੱਟ। ਆ ਵੇਖੋ, ਫਿਰ ਇਹਨੂੰ ਆਪਾਂ ਠੰਡਾ ਰੱਖਦੇ ਹਾਂ। ਅਜੇ ਹਾਲ ਦੀ ਘੜੀ ਕੁਛ ਕੁਛ ਗਰਮ ਵਾ। ਨਾਲ ਨਾਲ ਬਣਾ ਲੱਗੇ ਆਪਾਂ ਚਾਹ ਘੁੱਟ। ਹੁਣ ਚਿਰ ਇਹਨੂੰ ਆਪਾਂ ਹੋਣ ਲੱਗੇ ਠੰਡਾ।
ਵਾਹਿਗੁਰੂ ਜੀ। ਜਿਹੜੀ ਆਪਾਂ ਬਣਾਈ ਗਿਚਕ, ਇਹਨੂੰ ਆਪਾਂ ਦਿੱਤਾ ਸੈੱਟ ਕਰ। ਫਿਰ ਇਹਦੇ ਟੁਕੜੇ ਜਿਹੇ ਕੱਟਾਂਗੇ, ਇਹਨੂੰ ਠੰਡਾ ਕਰ ਲਗੇ। ਭੁੱਜੇ ਚਣੇ, ਨਾਰੀਅਲ ਦਾ ਬਰੂਦਾ, ਸੌਂਫ, ਗੁੜ ਤੇ ਦੇਸੀ ਘਿਓ। ਤੁਸੀਂ ਵੀ ਬਣਾਇਓ, ਖਾਇਓ। ਤੇ ਇਹ ਵੀ ਆਪਾਂ ਟੋੜੀਆਂ ਕੱਟਾਂਗੇ ਤੇ ਸਾਰੇ ਜਣੇ ਖਾਵਾਂਗੇ, ਫਿਰ ਅਸੀਂ ਵੀ ਦੱਸਾਂਗੇ ਕਿ ਕਿੱਦਾਂ ਦੀ ਬਣੀ ਹੈ। ਇਹਨੂੰ ਠੰਡਾ ਕੋਸਾ ਜਿਹਾ ਹੋ ਗਿਆ, ਇਹਨੂੰ ਮੈਂ ਫਰਿੱਜ 'ਚ ਰੱਖ ਆਵਾਂ, ਫਿਰ ਆਪਾਂ ਟੁਕੜੀਆਂ ਕੱਟਾਂਗੇ। ਨਾਲ ਨਾਲ ਖਾ ਲਈਏ ਇੱਕ ਰੋਟੀ ਅਚਾਰ ਦੇ ਨਾਲ।
ਲਓ ਜੀ, ਚਾਹ ਵੀ ਬਣ ਗਈ, ਗਿਜਕੇ ਵੀ ਬਣ ਗਈ। ਤੇ ਹੁਣ ਆਪਾਂ ਪੀ ਲਈਏ ਚਾਹ, ਨਾਲ ਪ੍ਰਸ਼ਾਦਾ ਛਕ ਲਈਏ ਇੱਕ ਨਾਲ। ਮਿਲਦੇ ਹਾਂ ਫਿਰ ਆਪਾਂ ਗਿਜਕੇ ਦੀਆਂ ਟੁਕੜੀਆਂ ਬਣਾ ਕੇ ਜੀ। ਲਓ ਜੀ, ਜਿਹੜੀ ਆਪਾਂ ਭੁੱਜੇ ਚਣਿਆਂ ਦੀ ਗਿਜਕ ਤਿਆਰ ਕੀਤੀ ਸੀ, ਵੇਖੋ ਜੀ ਕਿੱਡੀਆਂ ਸੋਹਣੀਆਂ ਬਣ ਗਈਆਂ। ਤੁਸੀਂ ਵੀ ਖਾਓ, ਵੇਖੋ।